ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਔਰ ਮੈਂ ਵੀ ਉਹ ਵੀਡੀਓ ਦੇਖੀ ਆ। ਇਹ ਇਦਾਂ ਦੀ ਕਿਸੇ ਸੱਜਣ ਨੇ ਵੀਡੀਓ ਬਣਾ ਕੇ ਪਾਈ ਹੋਏਗੀ, ਪਰ ਟੈਂਪੂ ਸਟੈਂਡ ਤੋਂ ਸਟੇਡੀਅਮ ਵਿੱਚ ਚੱਲ ਜਾਓ, ਤੁਹਾਨੂੰ ਹਜ਼ਾਰਾਂ ਇਹੋ ਜਿਹੇ ਲੋਕ ਮਿਲਣਗੇ ਚਿੱਟੇ ਦੇ ਨਸ਼ੇ ਦੇ ਵਿੱਚ। ਮੁੰਡਿਆਂ ਦੇ ਰੰਗ ਢੰਗ ਹੀ ਉੱਡ ਗਏ ਤੇ ਛੋਟੀ ਉਮਰ ਦੇ ਬੱਚਿਆਂ ਨਾਲ ਲੜਖੜਾਉਂਦੇ, ਕੁਛ ਵੀ ਨਹੀਂ ਲੜਖੜਾ ਰਿਹਾ ਉੱਥੇ, ਗਰਾਊਂਡ ਦੇ ਵਿੱਚ, ਗਰਾਊਂਡ ਦੇ ਬਾਹਰ ਪਏ ਹੁੰਦੇ ਨੇ। ਬਹੁਤ ਵੱਡੀ ਮਾਤਰਾ ਨਾਲ ਜਿਹੜਾ ਚਿੱਟਾ ਵਿਕ ਰਿਹਾ ਸੁਜਾਨਪੁਰ ਦੇ। ਪ੍ਰਸ਼ਾਸਨ ਦਾ ਧਿਆਨ ਹੀ ਨਹੀਂ ਹੈ, ਨਾ ਪੁਲਿਸ ਦਾ ਧਿਆਨ ਹੈ, ਨਾ ਪ੍ਰਸ਼ਾਸਨ ਦਾ ਧਿਆਨ।
ਸਰਕਾਰਾਂ ਕਹਿੰਦੀਆਂ ਨੇ ਕਿ ਆਪਾਂ ਵੱਡੇ ਵੱਡੇ ਦਾਅਵੇ ਕੀਤੇ ਆ, ਉਹ ਕਹਿੰਦੇ ਵੀ ਬਹੁਤ ਕੇਸ ਆ।
ਦੇਖੋ, ਅੰਮ੍ਰਿਤਸਰ ਦੇ ਵਿੱਚ ਆਪ ਜੀ ਦਾ ਵਿਧਾਇਕ ਰਿਟਾਇਰਡ IPS ਅਫਸਰ ਸੀ। ਉਹਨਾਂ ਦੇ ਅੱਜ ਕੱਲ੍ਹ ਰਿਟਾਇਰਮੈਂਟ ਤੋਂ ਬਾਅਦ MLA ਬਣੇ ਨੇ। ਉਹਨਾਂ ਨੇ ਖੁਦ ਕਿਹਾ ਕਿ ਆਪ ਸਰਕਾਰ ਜਿਹੜਾ ਚਿੱਟਾ ਵਿਕਾ ਰਹੀ ਹੈ। ਜਿਨ੍ਹਾਂ ਨੇ ਚਿੱਟਾ ਬੰਦ ਕਰਾਉਣਾ, ਉਹ ਆਪ ਚਲਾਉਣ ਦੇ ਨੇ। ਉਹਨਾਂ ਦਾ ਵਿਧਾਇਕ ਮੰਨਦਾ ਇਸ ਗੱਲ ਨੂੰ ਵੀ ਸਾਡੇ MLA ਚਿੱਟਾ ਵੇਚ ਰਹੇ ਨੇ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹ ਪ੍ਰਸ਼ਾਸਨ ਨੂੰ ਜਿੰਨੀ ਵਾਰੀ ਮਰਜ਼ੀ ਕਹੋ, ਪ੍ਰਸ਼ਾਸਨ ਇਸ ਬਾਰੇ ਧਿਆਨ ਹੀ ਨਹੀਂ ਹੈ ਜੀ। ਮੰਗ ਹੀ ਕਰ ਸਕਦੇ ਹਾਂ, ਇਸ ਤੋਂ ਵੱਧ ਹੋਰ ਕੀ ਕਰ ਸਕਦੇ ਹਾਂ।
ਵੀਡੀਓ ਜਿਹੜੀ ਵਾਇਰਲ ਹੋ ਰਹੀ, ਕੀ ਮਾਮਲਾ ਹੈਗਾ ਸਾਰਾ?
ਮਾਮਲਾ ਸਰ ਇਹ ਹੈ ਕਿ ਆਪਣੇ ਸਾਡੇ ਮੁਹੱਲੇ ਦੇ ਵਿੱਚ ਹੀ ਕੁਛ ਤੱਤਵ ਨਸ਼ਾ ਵਿਰੋਧੀ, ਇੰਨਾ ਕੁ ਨਸ਼ਾ ਚੱਲਦਾ ਵੀ ਆ ਇੱਥੇ ਕਿ ਦਿਨ ਰਾਤ, ਇਹਨਾਂ ਨੂੰ ਦਿਨ ਰਾਤ ਦਾ ਨਹੀਂ ਪਤਾ, ਨਾ ਆਪਣੀ ਸਿਹਤ ਦਾ ਪਤਾ, ਔਰ ਸ਼ਰੇਆਮ ਨਸ਼ਾ ਚੱਲਦਾ ਇੱਥੇ। ਔਰ ਸਰਕਾਰ ਸੁੱਤੀ ਪਈ ਆ, ਸਰਕਾਰਾਂ ਹੀ ਨਸ਼ਾ ਚਲਾਉਂਦੀਆਂ ਤੇ ਇਹ ਨਸ਼ਾ ਇੱਥੋਂ ਤੱਕ ਆ ਰਿਹਾ। ਜਦ ਸਰਕਾਰਾਂ ਪਿੱਛੋਂ ਨਸ਼ਾ ਬੰਦ ਕਰ ਦੇਣਗੀਆਂ ਤੇ ਇਹ ਕਿੱਥੋਂ ਨਸ਼ਾ ਆਪਣਾ ਲਿਆਉਣਗੇ? ਇਸ ਕਰਕੇ ਸਰਕਾਰਾਂ ਸੁੱਤੀਆਂ ਪਈਆਂ, ਪ੍ਰਸ਼ਾਸਨ ਵੀ ਸੁੱਤਾ ਪਿਆ। ਇਹਦੇ ਧਿਆਨ 'ਚ ਨਹੀਂ ਆ ਕਿ ਸ਼ਰੇਆਮ ਨਸ਼ਾ ਵਿਕ ਰਿਹਾ, ਕਿੱਥੋਂ ਆ ਰਿਹਾ ਨਸ਼ਾ। ਇਸ ਕਰਕੇ ਸਰਕਾਰਾਂ ਦਾ ਪੂਰਾ ਹੱਥ ਆ ਨਸ਼ਾ ਵੇਚਣ 'ਚ, ਔਰ ਪ੍ਰਸ਼ਾਸਨ ਦਾ ਵੀ ਫਿਰ ਪੂਰਾ ਹੀ, ਸਾਡੇ ਹਿਸਾਬ ਨਾਲ ਤੇ ਪ੍ਰਸ਼ਾਸਨ ਦਾ ਵੀ ਪੂਰਾ ਹੀ ਹੱਥ ਹੋਏਗਾ, ਜਿਹੜਾ ਕਿ ਸ਼ਰੇਆਮ ਜਿਹੜਾ ਨਸ਼ਾ ਚੱਲਦਾ ਪਿਆ ਆ। ਇਸ ਕਰਕੇ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਕਿ ਜਿਹੜੇ ਮੁੰਡੇ ਸ਼ਰੇਆਮ ਵੱਧਦੀ ਆਬਾਦੀ, ਜਿਹੜੀ ਨੌਜਵਾਨ ਮੁੰਡੇ ਅੱਜ ਕੱਲ੍ਹ ਛੋਟੇ ਤੋਂ ਛੋਟਾ ਬੱਚਾ ਵੀ ਚਿੱਟੇ ਦਾ ਮਰੀਜ਼ ਹੋ ਰਿਹਾ, ਪਰ ਸਾਨੂੰ ਇਹ ਨਹੀਂ ਸਮਝ ਲੱਗਦੀ ਕਿ ਚਿੱਟਾ ਆ ਕਿੱਥੋਂ ਰਿਹਾ ਏ। ਔਰ ਜਿਹੜੇ ਇਹਦੇ ਵੱਡੇ ਖੁਲਾਸੇ ਆ ਚਿੱਟੇ ਵਾਲੇ ਦੇ, ਜਿਹੜੇ ਪ੍ਰਸ਼ਾਸਨ ਇਹਦੀ ਛਾਣਬੀਨ ਕਰੇਗਾ ਤੇ ਬੜੇ ਵੱਧ ਤੋਂ ਵੱਧ ਪ੍ਰਸ਼ਾਸਨ ਇਹਨਾਂ ਨੂੰ, ਚਿੱਟੇ ਵਾਲਿਆਂ ਨੂੰ ਫੜ ਸਕਦਾ। ਪਰ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਕਿ ਚਿੱਟੇ ਵਾਲਿਆਂ ਦੇ ਨਕੇਲ ਕੱਸੀ ਜਾਏ ਔਰ ਜਿਹੜੀ ਮਾਵਾਂ ਦੇ ਪੁੱਤ ਮਾਰੇ ਆ ਚਿੱਟਾ ਪੀ ਪੀ ਕੇ ਔਰ ਮਾਰੇ ਆ, ਤੇ ਇਹੀ ਬਚਾਅ ਹੋ ਸਕਦਾ ਪ੍ਰਸ਼ਾਸਨ, ਜੇ ਪ੍ਰਸ਼ਾਸਨ ਜਾਗੇ ਤਾਂ। ਪਰ ਜਿੱਥੋਂ ਤੱਕ ਲੱਗਦਾ ਕਿ ਪ੍ਰਸ਼ਾਸਨ ਨੇ ਨਹੀਂ ਜਾਗਣਾ, ਕਿਉਂਕਿ ਸਰਕਾਰਾਂ ਦਾ ਪੂਰਾ ਹੱਥ ਆ ਚਿੱਟਾ ਵੇਚਣ 'ਚ।
ਕੀ ਲੱਗਦਾ ਸੁਜਾਨਪੁਰ 'ਚ ਕਿੱਥੇ ਕਿੱਥੇ ਵਿਕ ਰਿਹਾ ਚਿੱਟਾ ਫਿਰ?
ਭਾਈ, ਸੁਜਾਨਪੁਰ 'ਚ ਜਿਹੜੀ ਮਰਜ਼ੀ ਗਲੀ ਵੜ ਜਾਓ ਤੁਸੀਂ, ਜਿੱਥੇ ਮਰਜ਼ੀ, ਜਿਹੜੀ ਮਰਜ਼ੀ ਗਲੀ ਵੜ ਜਾਓ, ਇੱਥੋਂ ਤੱਕ ਕਿ ਫੋਨ ਤੇ ਕੰਟੈਕਟ ਆ, ਭਾਜੀ ਮੈਂ ਇੱਥੇ ਖੜਾ, ਇੱਥੇ ਆ ਕੇ ਦੇ ਜਾਓ। ਆਪਾਂ ਨਾਂ ਕਿਸੇ ਦਾ ਕਿਉਂ ਲੈਣਾ, ਕਿਉਂਕਿ ਨਾਂ ਲੈ ਕੇ ਚੰਗਾ ਨਹੀਂ ਲੱਗਦਾ ਹੈਗਾ। ਇਸ ਕਰਕੇ ਪ੍ਰਸ਼ਾਸਨ ਨੂੰ ਆਪੇ ਖੁਦ ਪਤਾ ਲੱਗ ਜਾਣਾ ਕਿ ਪ੍ਰਸ਼ਾਸਨ ਹੀ, ਇੱਥੋਂ ਤੱਕ ਕਿ ਪ੍ਰਸ਼ਾਸਨ ਹੀ ਚਲਾਉਂਦਾ ਫਿਰ ਚਿੱਟਾ।
ਜਿਵੇਂ ਤੁਸੀਂ ਲੋਕਲ, ਤੁਹਾਨੂੰ ਸਭ ਕੁਝ ਪਤਾ ਕਿ ਪੁਲਿਸ ਨੂੰ ਨਹੀਂ ਪਤਾ ਹੈਗਾ ਕਿ?
ਪੁਲਿਸ ਨੂੰ ਭਾਜੀ ਪਤਾ ਹੈਗਾ, ਕਿਉਂ ਨਹੀਂ ਹੋਏਗਾ? ਪੁਲਿਸ ਨੂੰ ਪਤਾ, ਤਾਂ ਹੀ ਇਹ ਕੰਮ ਹੋ ਰਿਹਾ।
ਗੰਦਾ ਕੰਮ ਹੋਣ ਤੋਂ ਪਹਿਲਾਂ ਪੁਲਿਸ ਨੂੰ ਇਨਫੋਰਮੇਸ਼ਨ ਹੁੰਦੀ ਹੈ ਕਿ ਇੱਥੇ ਕੰਮ ਚੱਲ ਰਿਹਾ, ਔਰ ਇੱਥੋਂ ਤੱਕ ਕਿ ਫਿਰ ਮੇਰੇ ਹਿਸਾਬ ਨਾਲ ਮਹੀਨਾ ਵੀ ਚੱਲਦਾ ਹੋਣਾ।
ਜਿਹੜੀ ਵੀਡੀਓ ਕਿੱਥੋਂ ਦੀ ਹੈ ਤੇ ਕਦੋਂ ਦੀ ਵੀਡੀਓ ਹੈ?
ਇਹ ਵੀਡੀਓ ਭਾਜੀ, ਇਹ ਕੋਈ 3-4 ਦਿਨ ਪਹਿਲਾਂ ਦੀ ਵੀਡੀਓ ਹੈ। ਇਹ ਮਾਏ ਨਾਲ ਦੀ ਵੀਡੀਓ ਹੈ, ਜਿੱਥੋਂ ਤੱਕ ਮੈਨੂੰ ਲੱਗਦਾ ਮਾਏ ਨਾਲ ਦੇ ਲਾਗੇ ਛਾਗੇ ਵੀਡੀਓ ਹੈ। ਔਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਦੇ ਤੇ ਨਕੇਲ ਕੱਸੀ ਜਾਏ, ਫੇਰ ਹੀ ਬਚਾਅ ਹੋ ਸਕਦਾ ਨੌਜਵਾਨਾਂ ਦਾ, ਇਸ ਤਰ੍ਹਾਂ ਨਹੀਂ ਹੋ ਸਕਦਾ।
ਵੀਡੀਓ ਕਿਹਨੇ ਬਣਾਈ ਸੀਗੀ?
ਇਹ ਵੀਡੀਓ ਭਾਈ ਮੈਨੂੰ ਵੀ ਆਪਣੇ WhatsApp ਦੇ ਥਰੂ ਆਈ ਜਦੋਂ ਐਪ ਊਪ ਚੋਂ, ਤੇ ਉੱਥੋਂ ਮੈਂ ਦੇਖੀ ਵੀਡੀਓ ਤੇ ਫਿਰ ਮੈਂ ਭਾਈ ਉੱਥੋਂ ਤੱਕ ਸ਼ੇਅਰ ਕੀਤੀ ਅੱਗੇ। ਹੁਣ ਅੱਗੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਤੇ ਨਕੇਲ ਕੱਸੀ ਹੈ।
ਜਿਹੜੀ ਵਾਇਰਲ ਹੋ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਜਿਹੜੀ ਵੀਡੀਓ ਚਿੱਟੇ ਪੀਂਦੇ ਦੇ ਮੁੰਡੇ ਦੀ ਜਿਹੜੀ ਵਾਇਰਲ ਹੋਈ ਹੈ, ਇਹ ਖਾਲੀ ਇੱਕ ਘਰ ਦਾ ਮਸਲਾ ਨਹੀਂ, ਇੱਕ ਮੁੰਡੇ ਦੇ ਨਾਲ ਨਹੀਂ ਹੈਗਾ। ਇਹ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ, ਇੱਥੋਂ ਤੱਕ ਕਿ ਸ਼ਹਿਰ ਦੀਆਂ ਗਲੀਆਂ ਦੇ ਵਿੱਚ, ਕਰਿਆਨੇ ਦੀ ਦੁਕਾਨਾਂ ਦੇ ਉੱਤੇ ਅੱਜਕੱਲ੍ਹ ਸ਼ਰੇਆਮ ਜਿਹੜਾ ਚਿੱਟਾ ਉਹ ਵੇਚਿਆ ਜਾ ਰਿਹਾ ਔਰ ਇਹ ਪ੍ਰਸ਼ਾਸਨ ਦੀ ਮਿਲੀ ਭਗਤ ਤੋਂ ਬਗੈਰ ਨਹੀਂ ਵੇਚਿਆ ਜਾ ਰਿਹਾ। ਇਹ ਜਿਹੜਾ ਸੁਜਾਨਪੁਰ ਹਲਕੇ ਦਾ ਐਸਐਚਓ ਹੈ, ਇਹਦੀ ਮਿਲੀ ਭਗਤ ਆ, ਇਹਦੀ ਮਿਲੀ ਭਗਤ ਨਾਲ ਚਿੱਟਾ ਵੇਚਿਆ ਜਾ ਰਿਹਾ। ਮੈਂ ਪੁਨੀਤ ਸਿੰਘ, ਅਖਿਲ ਭਾਰਤੀ ਹਿੰਦੂ ਸੁਰੱਖਿਆ ਸਮਿਤੀ ਦਾ ਜ਼ਿਲ੍ਹਾ ਪ੍ਰਧਾਨ ਆ। ਅਸੀਂ ਐਸਐਚਓ ਦਾ ਜਿਹੜਾ ਇਹਦਾ ਵਿਰੋਧ ਕਰਾਂਗੇ ਔਰ ਪ੍ਰਸ਼ਾਸਨ ਦਾ ਵਿਰੋਧ ਕਰਾਂਗੇ। ਐਸਐਚਓ ਸੁਜਾਨਪੁਰ ਦਾ ਅਸੀਂ ਪੁਤਲਾ ਫੂਕਾਂਗੇ ਜੇ ਚਿੱਟਾ ਬੰਦ ਨਾ ਹੋਇਆ। ਬੜੀ ਸਰਕਾਰਾਂ ਆਈਆਂ, ਬੜੇ ਪ੍ਰਸ਼ਾਸਨ ਆਇਆ, ਬੜੇ ਐਸਐਸਪੀ ਆਏ, ਲੇਕਿਨ ਐਸਐਸਪੀ ਕੱਖ ਵਰਗਾ, ਜਿਹੜੇ ਐਸਐਸਪੀ ਪਠਾਨਕੋਟ ਰਹਿ ਕੇ ਗਏ ਨੇ, ਉਹਦੇ ਵਰਗਾ ਕੋਈ ਐਸਐਸਪੀ ਨਹੀਂ ਆਇਆ, ਜਿਨ੍ਹਾਂ ਨੇ ਜਿਹੜੇ ਚਿੱਟੇ ਦੇ ਸੌਦਾਗਰ ਸੀ, ਜਿਹੜੇ ਚਿੱਟੇ ਵੇਚਦੇ ਸੀ, ਉਹਨਾਂ ਦੀ ਪ੍ਰਾਪਰਟੀਆਂ ਤੱਕ ਜਿਹੜੀਆਂ ਉਹਨਾਂ ਨੇ ਜ਼ਬਤ ਕਰਨ ਦਾ ਕਰਤਾ। ਲੇਕਿਨ ਜਿਹੜਾ ਚੰਗਾ ਐਸਐਸਪੀ ਆਂਦਾ ਇੱਥੇ, ਉਹਨੂੰ ਇਹ ਸਰਕਾਰਾਂ ਟਿਕਣ ਨਹੀਂ ਦਿੰਦੀਆਂ, ਕਿਉਂਕਿ ਇਹ ਸਰਕਾਰਾਂ ਦੀ ਮਿਲੀ ਭਗਤ ਹੈ, ਇਹ ਪ੍ਰਸ਼ਾਸਨ ਦੀ ਮਿਲੀ ਭਗਤ ਹੈ, ਕਿਉਂਕਿ ਫਿਰ ਉਹਨਾਂ ਨੂੰ ਮਹੀਨੇ ਦੇ ਜਾਂਦੇ ਨਹੀਂ। ਇਹਨਾਂ ਸਾਰਿਆਂ ਦਾ ਮਹੀਨਾ ਲੱਗਦਾ। ਪੁਲਿਸ ਪ੍ਰਸ਼ਾਸਨ ਦੇ ਚਿੱਟੇ ਵਾਲਿਆਂ ਦੇ ਘਰ ਜਾ ਕੇ ਮਹੀਨੇ ਲੈਣਾ ਸ਼ੁਰੂ ਕਰ ਦਿੱਤੇ ਦੇ ਆ, ਲੇਕਿਨ ਪ੍ਰਸ਼ਾਸਨ ਦਾ ਔਰ ਪੁਲਿਸ ਵਿਭਾਗ ਦਾ ਇਹਨਾਂ ਤਰਫ ਕੋਈ ਧਿਆਨ ਨਹੀਂ, ਕਿਉਂਕਿ ਇਹ ਕਮਾਊ ਪੁੱਤਰ ਨੇ ਸਰਕਾਰਾਂ ਦੇ। ਇਸ ਕਰਕੇ ਸਾਡੀ ਪ੍ਰਸ਼ਾਸਨ ਤੋਂ ਮੰਗ ਹੈ, ਚੰਗੇ ਐਸਐਸਪੀ, ਡੀਆਈਜੀ ਸਾਹਿਬ ਤੋਂ ਮੰਗ ਹੈ ਸਾਡੀ ਕਿ ਇਹਨਾਂ ਜਿਹੜੇ ਚਿੱਟੇ ਦੇ ਸੌਦਾਗਰ ਨੇ, ਇਹਨਾਂ ਦੇ ਨਕੇਲ ਪਾਈ ਜਾਏ ਔਰ ਐਸਐਚਓ ਸੁਜਾਨਪੁਰ ਨੂੰ ਇੱਥੋਂ ਬਦਲਿਆ ਜਾਏ। ਜੈ ਹਿੰਦ, ਜੈ ਭਾਰਤ।